ਪੱਤਰਕਾਰਾਂ ਤੇ ਹੋਏ ਪਰਚੇ ਦੇ ਖਿਲਾਫ ਮੁੱਖ ਮੰਤਰੀ Bhagwant Maan ਦੇ ਆਪਣੇ ਹੀ ਪਰਿਵਾਰ ਦੇ ਵਿੱਚੋਂ ਬਗਾਵਤ ਉੱਠੀ ਹੈ। ਜੀ ਹਾਂ, ਉਹਨਾਂ ਦੇ ਭਰਾ ਗਿਆਨ ਸਿੰਘ ਮਾਨ ਦੇ ਵੱਲੋਂ ਇੱਕ ਪੋਸਟ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ ਤੇ ਮੁੱਖ ਮੰਤਰੀ Bhagwant Maan ਦੇ ਇਸ ਫੈਸਲੇ ਨੂੰ ਗਲਤ ਕਰਾਰ ਦਿੱਤਾ ਗਿਆ। ਸੋ ਇੱਥੇ ਮੁੱਖ ਮੰਤਰੀ Bhagwant Maan ਦੇ ਆਪਣੇ ਭਰਾ ਨੇ ਇਸ ਫੈਸਲੇ ਨੂੰ ਗਲਤ ਕਰਾਰ ਦਿੱਤਾ ਹੈ, ਇਹਨਾਂ ਪਰਚਿਆਂ ਨੂੰ ਗਲਤ ਕਰਾਰ ਦਿੱਤਾ ਹੈ। ਤੇ ਕੀ ਕੁਝ ਇਸ ਪੋਸਟ ਦੇ ਵਿੱਚ ਲਿਖਿਆ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਦਰਅਸਲ ਇੱਥੇ ਗਿਆਨ ਸਿੰਘ ਮਾਨ ਦੇ ਵੱਲੋਂ ਪੋਸਟ ਸਾਂਝੀ ਕਰਕੇ ਕਿਹਾ ਗਿਆ ਹੈ ਕਿ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਅਤੇ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਵੱਲੋਂ ਹੈਲੀਕਾਪਟਰ ਦੇ ਗੇੜਿਆਂ ਦੇ ਬਾਰੇ ਸਵਾਲ ਪੁੱਛਣ ਤੇ ਦਰਜ ਹੋਏ ਪਰਚੇ ਬਿਨਾਂ ਸ਼ਰਤ ਰੱਦ ਹੋਣੇ ਚਾਹੀਦੇ ਨੇ। ਸੋਸ਼ਲ ਮੀਡੀਆ ਦੀ ਬਦੌਲਤ ਹੀ Aam Aadmi Party ਸੱਤਾ 'ਚ ਆਈ ਹੈ। ਯਾਨੀ ਕਿ ਇੱਥੇ ਉਹਨਾਂ ਦੇ ਵੱਲੋਂ ਇਹ ਗੱਲ ਵੀ ਯਾਦ ਕਰਵਾ ਦਿੱਤੀ ਗਈ ਹੈ ਮਾਨ ਸਰਕਾਰ ਨੂੰ ਕਿ ਇੱਥੇ ਜਿਹੜੀ Aam Aadmi Party ਹੈ ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਕਰਕੇ ਹੀ ਸੱਤਾ ਦੇ ਵਿੱਚ ਆਈ ਸੀ। ਕਿਸ ਤਰੀਕੇ ਦੇ ਨਾਲ ਇਹੀ ਛੋਟੇ ਜਿਹੜੇ ਚੈਨਲ ਸੀ ਜਾਂ ਇਹੀ ਜਿਹੜੇ ਚੈਨਲ ਨੇ ਜਿਨ੍ਹਾਂ ਦੇ ਉੱਤੇ ਅੱਜ ਪਰਚੇ ਕਰ ਦਿੱਤੇ ਗਏ ਨੇ, ਇੱਕ ਸਵਾਲ ਪੁੱਛੇ ਜਾਣ ਤੇ ਇਹਨਾਂ ਚੈਨਲਾਂ ਦੇ ਬਦੌਲਤ ਹੀ ਜਿਹੜੀ Aam Aadmi Party ਹੈ ਉਸ ਨੂੰ ਸੱਤਾ ਦੇ ਵਿੱਚ ਹੁੰਗਾਰਾ ਮਿਲਿਆ ਸੀ। ਸੋ ਲੋਕਤੰਤਰ ਦੇ ਵਿੱਚ ਸਰਕਾਰਾਂ ਨੂੰ ਸਵਾਲ ਜਵਾਬ ਕਰਨਾ ਲੋਕਾਂ ਦਾ ਸੰਵਿਧਾਨਿਕ ਹੱਕ ਹੈ, ਇਹ ਵੀ ਕਹਿੰਦੇ ਹੋਏ ਨਜ਼ਰ ਆਏ ਨੇ। ਤੇ ਅੱਗੇ ਉਹਨਾਂ ਇਹ ਵੀ ਕਿਹਾ ਕਿ ਲੋਕਾਂ ਦੇ ਇਸ ਅਧਿਕਾਰ ਦੀ ਹਮੇਸ਼ਾ ਰੱਖਿਆ ਹੋਣੀ ਚਾਹੀਦੀ ਹੈ। ਸੋ ਗਿਆਨ ਸਿੰਘ ਮਾਨ ਦੇ ਵੱਲੋਂ ਇਹ ਪੋਸਟ ਨੂੰ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਮੁੱਖ ਮੰਤਰੀ Bhagwant Maan ਦੇ ਦੁਆਰਾ ਜਿਹੜੀ ਕਾਰਵਾਈ ਇਹਨਾਂ ਪੱਤਰਕਾਰਾਂ ਦੇ ਉੱਪਰ ਕੀਤੀ ਗਈ ਹੈ, ਜਿਸ ਦੇ ਵਿੱਚ ਮਾਨਿਕ ਗੋਇਲ ਤੇ ਮਿੰਟੂ ਗੁਰਸਰੀਆ ਤੇ ਮਨਜਿੰਦਰ ਸਿੰਘ ਸਿੱਧੂ ਦੇ ਸਮੇਤ ਸੱਤ ਹੋਰ ਜਣੇ ਸ਼ਾਮਿਲ ਸੀ। ਸੋ ਇਸ ਕਾਰਵਾਈ ਨੂੰ ਇੱਥੇ ਮਾੜਾ ਦੱਸਿਆ ਗਿਆ ਹੈ। ਸੋ ਉਹਨਾਂ ਨੇ ਕਿਹਾ ਹੈ ਕਿ ਇਹ ਪਰਚੇ ਜਿਹੜੇ ਨੇ ਬਿਨਾਂ ਸ਼ਰਤੇ ਰੱਦ ਹੋਣੇ ਚਾਹੀਦੇ ਨੇ। ਸੋ ਦੱਸ ਦਈਏ ਕਿ ਸੀਐਮ ਮਾਨ ਦੇ ਘਰੋਂ ਹੀ ਜਿਹੜੀ ਬਗਾਵਤ ਹੈ ਉੱਠਦੀ ਹੋਈ ਨਜ਼ਰ ਆ ਰਹੀ ਹੈ, ਯਾਨੀ ਕਿ ਸੀਐਮ Bhagwant Maan ਦੇ ਆਪਣੇ ਭਰਾ ਜਿਹੜੇ ਨੇ ਖੁਦ ਦੇ, ਉਹ ਇਸ ਫੈਸਲੇ ਤੋਂ ਸਹਿਮਤ ਨਹੀਂ। ਸੋ ਇੱਥੇ ਉਹਨਾਂ ਦੇ ਵੱਲੋਂ ਪੋਸਟ ਸਾਂਝੀ ਕਰਕੇ ਇਹ ਪਰਚੇ ਰੱਦ ਕਰਨ ਦੀ ਜਿਹੜੀ ਮੰਗ ਹੈ ਉਹ ਕੀਤੀ ਗਈ ਹੈ। ਸੋ ਇੱਥੇ ਪੋਸਟ ਸਾਂਝੀ ਕਰਕੇ ਸਵਾਲ ਵੀ ਚੁੱਕੇ ਗਏ ਨੇ ਤੇ ਨਾਲ ਹੀ ਨਾਲ ਪਾਰਟੀ ਸੋਸ਼ਲ ਮੀਡੀਆ ਕਰਕੇ ਸੱਤਾ ਦੇ ਵਿੱਚ ਆਈ ਸੀ, ਇਹ ਵੀ ਕਹਿੰਦੇ ਹੋਏ ਗਿਆਨ ਸਿੰਘ ਮਾਨ ਜਿਹੜੇ ਨੇ ਉਹ ਨਜ਼ਰ ਆਏ ਨੇ। ਤਾਂ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਹੈਲੀਕਾਪਟਰ ਨੂੰ ਲੈ ਕੇ ਇੱਥੇ ਪੱਤਰਕਾਰਾਂ ਦੇ ਵੱਲੋਂ ਸਵਾਲ ਜਿਹੜੇ ਨੇ ਉਹ ਕਰ ਲਏ ਜਾਂਦੇ ਨੇ, ਜਿਨ੍ਹਾਂ ਸਵਾਲਾਂ ਨੂੰ ਦੇਖਦਿਆਂ ਮਾਨ ਸਰਕਾਰ ਦੇ ਵਿੱਚ ਇੰਨਾ ਕੁ ਜ਼ਿਆਦਾ ਡਰ ਆ ਜਾਂਦਾ ਹੈ ਕਿ ਇਹ ਸਵਾਲ ਆਖਿਰ ਕਿਉਂ ਪੁੱਛਿਆ, ਜਿਸ ਦੇ ਚੱਲਦੇ ਇਹਨਾਂ ਪੱਤਰਕਾਰਾਂ ਦੇ ਉੱਪਰ ਜੋ ਹੈ ਉਹ ਕਾਰਵਾਈ ਕਰ ਦਿੱਤੀ ਜਾਂਦੀ ਹੈ, ਐਫ ਆਈ ਆਰ ਜੋ ਹੈ ਉਹ ਪੱਤਰਕਾਰਾਂ ਤੇ ਦਰਜ ਕਰ ਦਿੱਤੀ ਜਾਂਦੀ ਹੈ। ਤੇ ਪੱਤਰਕਾਰਾਂ ਦੇ ਵੱਲੋਂ ਵੀ ਅੱਜ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਸੈਕਟਰ ਸਤਾਰਾਂ ਦੇ ਵਿੱਚ ਜਿਹੜਾ ਹੈ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਆਪਣੀ ਆਵਾਜ਼ ਨੂੰ ਹੋਰ ਜ਼ਿਆਦਾ ਬੁਲੰਦ ਜਿਹੜਾ ਹੈ ਉਹ ਕੀਤਾ ਗਿਆ, ਜਿੱਥੇ ਵੱਖੋ ਵੱਖਰੇ ਆਗੂ ਵੀ ਪਹੁੰਚੇ ਸੀ ਤੇ ਜਿਨ੍ਹਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਮੌਜੂਦ ਰਹੇ ਤੇ ਹੋਰ ਵੀ ਵੱਡੇ ਵੱਡੇ ਆਗੂ ਜਿਹੜੇ ਨੇ ਉਹ ਸ਼ਾਮਿਲ ਰਹੇ, ਜਿਨ੍ਹਾਂ ਦੇ ਵੱਲੋਂ ਇਸ ਕਾਰਵਾਈ ਦੀ ਸਖਤ ਤੋਂ ਸਖਤ ਨਿੰਦਾ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਸੋ ਪੰਜਾਬ ਦੇ ਵਿੱਚ Aam Aadmi Party ਮੁੜ ਤੋਂ ਘਿਰਦੀ ਹੋਈ ਨਜ਼ਰ ਆਈ ਜਦੋਂ ਪੱਤਰਕਾਰਾਂ ਦੇ ਉੱਪਰ ਅਜਿਹੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਸੋ ਇੱਥੇ ਹੈਲੀਕਾਪਟਰ ਨੂੰ ਲੈ ਕੇ ਇੱਕ ਸਵਾਲ ਮਹਿਜ਼ ਪੁੱਛਿਆ ਗਿਆ ਸੀ ਪੱਤਰਕਾਰਾਂ ਦੇ ਵੱਲੋਂ ਕਿ ਜਦੋਂ ਮੁੱਖ ਮੰਤਰੀ Bhagwant Maan ਜਾਪਾਨ ਦੇ ਦੌਰੇ ਤੇ ਸੀ ਤਾਂ ਉਹਨਾਂ ਦਾ ਹੈਲੀਕਾਪਟਰ ਆਖਿਰ ਪਿੱਛੋਂ ਕੌਣ ਉਡਾ ਰਿਹਾ ਸੀ, ਕੌਣ ਉਸਦਾ ਇਸਤੇਮਾਲ ਕਰ ਰਿਹਾ ਸੀ ਤੇ ਜੇਕਰ ਇਸਤੇਮਾਲ ਹੋ ਵੀ ਰਿਹਾ ਸੀ ਤਾਂ ਫਿਰ ਕਾਹਦੇ ਲਈ ਹੋ ਰਿਹਾ ਸੀ। ਸੋ ਇਹ ਜਿਹੜਾ ਸਵਾਲ ਹੈ ਸਿੰਪਲੀ ਕੀਤਾ ਗਿਆ ਸੀ ਮੁੱਖ ਮੰਤਰੀ Bhagwant Maan ਦੀ ਸਰਕਾਰ ਨੂੰ, ਪਰ ਜਿਸ ਤੋਂ ਬਾਅਦ ਸਰਕਾਰ ਬਖਲਾਈ ਹੋਈ ਨਜ਼ਰ ਆਈ ਤੇ ਉਹਨਾਂ ਦੇ ਉੱਤੇ ਪਰਚੇ ਜਿਹੜੇ ਨੇ ਉਹ ਪਾ ਦਿੱਤੇ ਗਏ। ਹਾਲਾਂਕਿ ਇੱਥੇ ਜਿਹੜੇ ਪੱਤਰਕਾਰਾਂ ਦੇ ਉੱਤੇ ਪਰਚੇ ਪਾਏ ਗਏ ਸੀ, ਉਹਨਾਂ ਪੱਤਰਕਾਰਾਂ ਦਾ ਇਹ ਵੀ ਕਹਿਣਾ ਸੀ ਕਿ ਇੱਥੇ ਮੁੱਖ ਮੰਤਰੀ Bhagwant Maan ਦੀ ਸਰਕਾਰ ਨੂੰ ਆਖਿਰ ਕਿਸ ਚੀਜ਼ ਦਾ ਡਰ ਹੈ, ਕਿਉਂਕਿ ਅਸੀਂ ਤਾਂ ਸਿਰਫ ਇੱਕ ਮਹਿਜ਼ ਸਵਾਲ ਜਿਹੜਾ ਹੈ ਸਿਰਫ ਉਹ ਪੁੱਛਿਆ ਸੀ। ਸੋ ਇਸ ਵਿਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਜਿਹੜੀ ਹੈ ਕਾਫੀ ਹੱਦ ਤੱਕ ਵਿਵਾਦਾਂ ਦੇ ਵਿੱਚ ਘਿਰ ਗਈ ਹੈ। ਬਹੁਤ ਜ਼ਿਆਦਾ ਸਵਾਲ ਜਿਹੜੇ ਨੇ ਸਰਕਾਰ ਦੇ ਉੱਤੇ ਖੜੇ ਹੋ ਰਹੇ ਨੇ ਤੇ ਹੁਣ ਇੱਥੇ ਗਿਆਨ ਸਿੰਘ ਮਾਨ, ਜੋ ਕਿ ਮੁੱਖ ਮੰਤਰੀ Bhagwant Maan ਦੇ ਚਚੇਰੇ ਭਰਾ ਦੱਸੇ ਜਾਂਦੇ ਨੇ, ਜੋ ਕਿ ਹਮੇਸ਼ਾ ਹੀ ਕਿਸੇ ਨਾ ਕਿਸੇ ਮਾਮਲੇ ਨੂੰ ਲੈ ਕੇ ਜਿਹੜਾ ਹੈ ਕੋਈ ਨਾ ਕੋਈ ਬਿਆਨ ਵੀ ਦਿੰਦੇ ਨੇ, ਤੇ ਜਿਸ ਜਿਸ ਨੂੰ ਲੈ ਕੇ ਇਸ ਵਾਰ ਮੁੜ ਤੋਂ ਉਹਨਾਂ ਦੇ ਵੱਲੋਂ ਇੱਕ ਪੋਸਟ ਨੂੰ ਸਾਂਝਾ ਕੀਤਾ ਗਿਆ ਹੈ ਤੇ ਪੋਸਟ ਦੇ ਵਿੱਚ ਲਿਖਿਆ ਹੋਇਆ ਸਾਫ਼ ਤੌਰ ਤੇ ਕਿ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਅਤੇ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਦੇ ਵੱਲੋਂ ਹੈਲੀਕਾਪਟਰ ਦੇ ਗੇੜਿਆਂ ਦੇ ਬਾਰੇ ਪੁੱਛੇ ਗਏ ਸਵਾਲ ਤੇ ਦਰਜ ਹੋਏ ਪਰਚੇ ਬਿਨਾਂ ਸ਼ਰਤ ਰੱਦ ਹੋਣੇ ਚਾਹੀਦੇ ਨੇ। ਇਹ ਪਰਚੇ ਜਿਹੜੇ ਨੇ, ਯਾਨੀ ਕਿ ਇੱਥੇ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਗਲਤ ਹੈ, ਕਿਉਂਕਿ ਸਾਫ਼ ਤੌਰ ਤੇ ਜੇਕਰ ਰੱਦ ਕਰਨ ਦੀ ਮੰਗ ਕੀਤੀ ਗਈ ਹੈ ਤਾਂ ਮਹਿਜ਼ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਇਹ ਪਰਚੇ ਗਲਤ ਪਾਏ ਗਏ ਨੇ, ਯਾਨੀ ਕਿ ਮੁੱਖ ਮੰਤਰੀ Bhagwant Maan ਦੇ ਪਰਿਵਾਰ ਨੂੰ ਵੀ ਕਿਤੇ ਨਾ ਕਿਤੇ ਲੱਗਦਾ ਹੈ ਤੇ ਸੋਸ਼ਲ ਮੀਡੀਆ ਦੀ ਬਦੌਲਤ ਹੀ Aam Aadmi Party ਸੱਤਾ ਦੇ ਵਿੱਚ ਆਈ ਹੈ, ਇਹ ਵੀ ਕਹਿੰਦੇ ਹੋਏ ਉਹਨਾਂ ਦੇ ਭਰਾ ਨਜ਼ਰ ਆਏ। ਤੇ ਇਹ ਵੀ ਕਿਹਾ ਹੈ ਕਿ ਲੋਕਤੰਤਰ ਦੇ ਵਿੱਚ ਸਰਕਾਰਾਂ ਨੂੰ ਜਵਾਬ ਕਰਨਾ ਕਿਤੇ ਨਾ ਕਿਤੇ ਲੋਕਾਂ ਦਾ ਸੰਵਿਧਾਨਿਕ ਹੱਕ ਹੈ ਤੇ ਇੱਥੇ ਤਾਂ ਸਿਰਫ ਪੱਤਰਕਾਰਾਂ ਦੇ ਵੱਲੋਂ ਹੀ ਸਵਾਲ ਪੁੱਛਿਆ ਗਿਆ ਸੀ। ਸੋ ਉਹਨਾਂ ਦੇ ਵੱਲੋਂ ਇਹ ਗੱਲ ਜਿਹੜੀ ਹੈ ਉਹ ਕੀਤੀ ਗਈ ਹੈ। ਸੋ ਦੱਸ ਦਈਏ ਕਿ ਮੁੱਖ ਮੰਤਰੀ Bhagwant Maan ਦੇ ਚਚੇਰੇ ਭਰਾ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਗਿਆਨ ਸਿੰਘ ਮਾਨ ਦੇ ਵੱਲੋਂ, ਜਿੱਥੇ ਪਰਚਿਆਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਪਰਚੇ ਜਿਹੜੇ ਨੇ ਉਹ ਰੱਦ ਕਰਨੇ ਚਾਹੀਦੇ ਨੇ, ਕਿਉਂਕਿ ਇਹ ਪਰਚੇ ਜਿਹੜੇ ਪਾਏ ਗਏ ਨੇ ਉਹ ਮਹਿਜ਼ ਗਲਤ ਨੇ। ਸੋ ਇੱਥੇ ਉਹਨਾਂ ਦੇ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਕਿ ਇਹੀ ਸੋਸ਼ਲ ਮੀਡੀਆ ਸੀ ਜਿਸ ਨੂੰ ਲੈ ਕੇ Aam Aadmi Party ਸੱਤਾ ਦੇ ਵਿੱਚ ਆਈ ਸੀ, ਪਰ ਅੱਜ ਇਸੀ ਸੋਸ਼ਲ ਮੀਡੀਆ ਨੂੰ ਲੈ ਕੇ Aam Aadmi Party ਜਿਹੜੀ ਹੈ ਉਹ ਪੱਤਰਕਾਰਾਂ ਤੇ ਪਰਚੇ ਪਾ ਦਿੰਦੀ ਹੈ ਕਿ ਜਿਹੜੀ ਜਾਣਕਾਰੀ ਗਲਤ ਹੈ ਉਹ ਫੈਲਾਈ ਜਾ ਰਹੀ ਹੈ ਇਹਨਾਂ ਪੱਤਰਕਾਰਾਂ ਦੇ ਵੱਲੋਂ। ਸੋ ਅਜਿਹੇ ਸਵਾਲਾਂ ਨੂੰ ਲੈ ਕੇ ਜਿਹੜਾ ਹੈ ਕਿਤੇ ਨਾ ਕਿਤੇ ਘਿਰਦੀ ਹੋਈ Aam Aadmi Party ਤੇ ਮੁੱਖ ਮੰਤਰੀ Bhagwant Maan ਖੁਦ ਹੀ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤੇ ਹੁਣ ਘਰੋਂ ਬਗਾਵਤ ਉੱਠ ਚੁੱਕੀ ਹੈ ਆਪਣੇ ਹੀ ਖੁਦ ਦੇ ਭਰਾ ਦੇ ਵੱਲੋਂ ਜਿਹੜਾ ਹੈ ਇੱਥੇ ਕਿਹਾ ਗਿਆ ਹੈ ਕਿ ਇਹ ਪਰਚੇ ਜਿਹੜੇ ਨੇ ਰੱਦ ਹੋਣੇ ਚਾਹੀਦੇ ਨੇ, ਕਿਉਂਕਿ ਸਵਾਲ ਪੁੱਛਣਾ ਇੱਥੇ ਸੰਵਿਧਾਨਿਕ ਹੱਕ ਹੈ ਤੇ ਹਰ ਬੰਦੇ ਨੂੰ ਸਵਾਲ ਪੁੱਛਣ ਦਾ ਹੱਕ ਹੈ, ਜੋ ਕਿ ਸੰਵਿਧਾਨ ਦੇ ਵਿੱਚ ਵੀ ਸਾਫ਼ ਤੌਰ ਤੇ ਲਿਖਿਆ ਹੋਇਆ ਹੈ। ਸੋ ਇੱਥੇ ਸਿਰਫ ਇੱਕ ਹੈਲੀਕਾਪਟਰ ਦੇ ਸਵਾਲ ਪੁੱਛਣ ਨੂੰ ਲੈ ਕੇ ਪੱਤਰਕਾਰਾਂ ਦੇ ਉੱਪਰ ਜਿਸ ਕਦਰ ਕਾਰਵਾਈ ਕੀਤੀ ਗਈ ਹੈ, ਇਸ ਦੀ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਹੈ ਪੰਜਾਬ ਭਰ ਦੇ ਵਿੱਚ Aam Aadmi Party ਦੀ ਨਿੰਦਾ ਹੋ ਰਹੀ ਹੈ ਇਸ ਫੈਸਲੇ ਨੂੰ ਲੈ ਕੇ। ਹਾਲਾਂਕਿ ਲੋਕਾਂ ਦੇ ਵੱਖੋ ਵੱਖਰੇ ਜਿਹੜੇ ਵਲਵਲੇ ਨੇ ਤੇ ਵੱਖੋ ਵੱਖਰੀ ਰਾਏ ਨਿਕਲ ਕੇ ਸਾਹਮਣੇ ਆਉਂਦੀ ਹੈ, ਤੇ ਉੱਥੇ ਹੀ ਹੁਣ Bhagwant Maan ਦੇ ਜਿਹੜੇ ਆਪਣੇ ਭਰਾ ਨੇ ਉਹਨਾਂ ਦੇ ਵੱਲੋਂ ਵੀ ਪੋਸਟ ਨੂੰ ਸਾਂਝਾ ਕਰਕੇ ਸਵਾਲ ਚੁੱਕੇ ਗਏ ਨੇ ਕਿ ਇੱਥੇ ਮੁੱਖ ਮੰਤਰੀ Bhagwant Maan ਦੇ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਸੋ ਇੱਥੇ ਸੋਸ਼ਲ ਮੀਡੀਆ ਨੂੰ ਲੈ ਕੇ ਹੀ ਪਾਰਟੀ ਇੱਕ ਵਕਤ ਦੇ ਵਿੱਚ ਸੱਤਾ ਦੇ ਵਿੱਚ ਆਈ ਸੀ ਤੇ ਅੱਜ ਉਸੇ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਦੇ ਉੱਪਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਅਜਿਹੇ ਪਰਚੇ ਪਾਏ ਜਾ ਰਹੇ ਨੇ। ਸੋ ਦੱਸ ਦਈਏ ਕਿ ਇੱਥੇ ਪੋਸਟ ਸਾਂਝੀ ਕਰਕੇ ਗਿਆਨ ਸਿੰਘ ਮਾਨ ਦੇ ਵੱਲੋਂ ਇਹ ਜਿਹੜੇ ਸਵਾਲ ਚੁੱਕੇ ਗਏ ਨੇ, ਤੰਜ ਕਹਿ ਲੋ ਕਿ ਤੰਜ ਵੀ ਕੱਸਿਆ ਗਿਆ ਹੈ, ਕਿਉਂਕਿ ਇੱਥੇ ਕਹਿਣਾ ਕਿ ਕਿਸੇ ਟਾਈਮ ਦੇ ਵਿੱਚ Aam Aadmi Party ਖੁਦ ਅਜਿਹੇ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਸੱਤਾ ਦੇ ਵਿੱਚ ਆਈ ਸੀ ਤੇ ਸੋਸ਼ਲ ਮੀਡੀਆ ਸਭ ਤੋਂ ਵੱਡਾ ਹਥਿਆਰ ਬਣਿਆ ਸੀ, ਸਭ ਤੋਂ ਵੱਡੀ ਤਾਕਤ ਬਣਿਆ ਸੀ ਜਦੋਂ ਸੱਤਾ ਦੇ ਵਿੱਚ Aam Aadmi Party ਨੇ ਆਉਣਾ ਸੀ। ਤੇ ਜੇਕਰ ਅੱਜ ਸੱਤਾ ਦੇ ਵਿੱਚ Aam Aadmi Party ਆ ਹੀ ਗਈ ਹੈ ਤੇ ਜੇਕਰ ਇੱਥੇ ਕਿਸੇ ਪੱਤਰਕਾਰ ਦੇ ਵੱਲੋਂ ਕੋਈ ਸਵਾਲ ਪੁੱਛ ਵੀ ਲਿਆ ਗਿਆ ਤਾਂ ਉਸ ਦਾ ਬਕਾਇਦਾ ਇੱਕ ਜਵਾਬ ਦੇ ਤੌਰ ਤੇ ਜਵਾਬ ਦਿੱਤਾ ਜਾਣਾ ਚਾਹੀਦਾ ਸੀ। ਤੇ ਇੱਥੇ ਜਿਸ ਤਰ੍ਹਾਂ ਪੱਤਰਕਾਰਾਂ ਦੇ ਉੱਪਰ ਅਜਿਹੇ ਜਿਹੜੇ ਪਰਚੇ ਪਾਏ ਗਏ ਨੇ, ਹਾਲਾਂਕਿ ਉਹਨਾਂ ਨੂੰ ਲੈ ਕੇ ਅੱਜ ਪੱਤਰਕਾਰ ਭਾਈਚਾਰੇ ਦੇ ਵੱਲੋਂ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਪ੍ਰੈਸ ਕਲੱਬ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਜਿੱਥੇ ਵੱਖੋ ਵੱਖਰੇ ਆਗੂਆਂ ਦੇ ਵੱਲੋਂ ਪਹੁੰਚ ਕੇ ਪੰਜਾਬ ਸਰਕਾਰ ਦੀ ਕੜੀ ਆਲੋਚਨਾ ਜਿਹੜੀ ਹੈ ਉਹ ਕੀਤੀ ਗਈ ਤੇ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਵੀ ਕੀਤੀ ਗਈ ਸੀ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।